ਮੇਰਾ ਨਾਮ ਕਵਲਜੀਤ ਕੌਰ ਹੈ।
ਕਵਲਜੀਤ ਜੀ, ਕੀ ਗੱਲ ਹੋਈ ਹੈ ਕੱਲ?
ਕੱਲ ਇੱਥੇ ਬਹੁਤ ਜ਼ਿਆਦਾ ਮੁੰਡੇ ਆਏ ਸੀ, ਬਾਹਰੋਂ ਲਿਆਂਦੇ ਉਹਨਾਂ ਨੇ, ਤਿੰਨ ਚਾਰ ਜਣੇ ਆਪ ਹੀ, ਪੰਜ ਛੇ ਜਣੇ। ਇਹਨਾਂ ਨੇ ਗੋਲੀਆਂ ਚਲਾਈਆਂ। ਸਾਡੇ ਨਿੱਕੇ ਨਿੱਕੇ ਬੱਚੇ, ਅਸੀਂ ਸਾਰੇ ਲੁੱਕ ਕੇ ਬਚੇ ਹਾਂ ਤੇ ਇੱਥੇ ਸਾਡੇ ਘਰਾਂ ਦੇ ਗਾੜੀ ਇਹ ਮਤਲਬ ਕਿ ਗੱਡੀ ਖਿਲਾਰਦੇ ਆ ਕੇ ਦਾਰੂ ਪੀਂਦੇ ਆ, ਸ਼ਰਾਬਾਂ ਪੀਂਦੇ ਆ।
ਝਗੜਾ ਕਿਸ ਗੱਲ ਦਾ ਹੈਗਾ ਵਾ?
ਇੱਥੇ ਮੁੰਡੇ ਜਿਹੜੇ ਆ ਕੇ ਹਾਕਰਾਂ ਮਾਰਦੇ ਆ, ਗਾਣੇ ਲਾਉਂਦੇ ਗੱਡੀ ਦੇ ਵਿੱਚ। ਬਹੁਤ ਮਤਲਬ ਕਿ ਇਹਨਾਂ ਨੂੰ ਚਾਰ ਪੰਜ ਵਾਰੀ ਸਾਡੇ ਮੁੰਡਿਆਂ ਨੇ ਕਿਹਾ ਵੀ ਕਿ ਤੁਸੀਂ ਨਾ, ਸਾਡੀਆਂ ਧੀਆਂ ਭੈਣਾਂ ਜਵਾਨ ਆ, ਤੁਸੀਂ ਨਾ ਇਸ ਤਰ੍ਹਾਂ, ਤੁਸੀਂ ਆਪਣੇ ਉਧਰ ਸਾਈਡ ਤੇ ਘਰ ਆ, ਇੱਧਰ ਦੀ ਲਾਂਭੇ ਆ ਇਹਨਾਂ ਦਾ, ਉਧਰ ਜਾ ਕੇ ਖੜ ਜਿਆ ਕਰੋ, ਪਰ ਨਹੀਂ, ਇਹ ਹਟੇ ਨਹੀਂ ਹੈਗੇ। ਫੇਰ ਵੀ ਅਸੀਂ ਮਤਲਬ ਕਿ ਫੇਰ ਅਸੀਂ ਸਵੇਰੇ ਇੱਕ ਤੋਂ ਦ- ਦੋ ਤਿੰਨ ਦਿਨ ਪਹਿਲਾਂ ਹੀ ਵਾਰਨਿੰਗ ਦਿੱਤੀ ਵੀ ਨਹੀਂ, ਤੁਸੀਂ ਇੱਥੇ ਨਾ ਖਲੋਇਆ ਕਰੋ। ਸਾਡੀ ਲੜਕੀ ਦੀ ਮੈਰਿਜ ਸੀ ਤਾਂ ਅਸੀਂ ਉਹ ਤੋਂ ਵੀ ਉਦਣ ਇਹ ਭੰਗੜਾ ਇੱਥੇ ਪਾਉਂਦੇ ਸਾਰੇ, ਉਦਣ ਵੀ ਇੱਕ ਵਜੇ ਰਾਤ ਇੱਕ ਇੱਕ ਦੋ ਦੋ ਵਜੇ ਤੱਕ ਇਹ ਬਾਹਰ ਰਹਿੰਦੇ ਆ, ਗੱਡੀ ਲਾ ਛੱਡਦੇ ਆ।
ਕੱਲ ਜਦੋਂ ਅਹ, ਝਗੜਾ ਹੋਇਆ ਵਾ, ਕਿੰਨੇ ਲੋਕ ਆਏ ਸੀ?
ਇਹ ਅਹ, ਪੰਜ ਛੇ ਜੀ ਆਪ ਘਰ ਦੇ ਜੀ ਸੀ, ਵੀਹ ਪੰਜੀ ਜਾਣੇ ਮੁੰਡੇ ਬਾਹਰ ਦੇ ਸੀ।
ਹਥਿਆਰ ਵੀ ਸੀ ਉਹਨਾਂ ਕੋਲ?
ਸਾਰਿਆਂ ਕੋ ਹਥਿਆਰ ਹੀ, ਕਿਸੇ ਕੋ ਦਾਤਰ ਹੀ, ਪਿਸਟਲ ਹੀ, ਬੈਸਬਾਲ ਹੀ, ਦੋ ਪਿਸਟਲ ਹੀ ਉਹਨਾਂ ਕੋ। ਉਹਨਾਂ ਨੇ ਸੱਤ ਅੱਠ ਫਾਇਰ ਚ- ਚ- ਚਲਾਏ ਆ ਕਾਫੀ ਜ਼ਿਆਦੇ।
ਤੇ ਕੀ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੁਣ ਤੱਕ ਨਹੀਂ?
ਮਤਲਬ ਸ਼ਾਮੀ ਆਈ ਆ ਪੁਲਿਸ, ਉਹਨਾਂ ਨੇ ਉਹਨਾਂ ਦੇ ਬਜ਼ੁਰਗ ਨੂੰ ਫੜਿਆ ਵਾ ਤੇ ਸਵੇਰੇ ਛੱਡ ਦਿੱਤਾ ਵਾ। ਅਜੇ ਕੋਈ ਕਾਰਵਾਈ ਨਹੀਂ ਹੋਈ, ਕਿਸੇ ਨੂੰ ਕੋਈ ਗ੍ਰਿਫਤਾਰ ਨਹੀਂ ਕੀਤਾ ਹੈਗਾ।
ਤੁਹਾਡੇ ਪਰਿਵਾਰ ਦੇ ਵਿੱਚੋਂ ਕਿਸੇ ਦੇ ਸੱਟ ਸੁੱਟ ਨਹੀਂ ਲੱਗੀ?
ਸਾਡੇ ਮਤਲਬ ਕਿ ਅਹ, ਲੱਗੇ ਆ, ਗੁੱਝੀਆਂ ਲੱਗੀਆਂ ਵਾ ਸੱਟਾਂ, ਰੋੜੇ ਵੱਜੇ ਆ।
ਏਦਾਂ ਗੁੱਝਣਾ।
ਮਤਲਬ ਕਿ ਤਾਈ ਜੀ ਸਾਡੇ ਬਚਾਉਣ ਡੇ ਆਪਣੇ ਸ਼ੀਸ਼ਿਆਂ ਨੂੰ, ਉਹ ਐਲਈਡੀ ਲੱਗੀ, ਉਹਨਾਂ ਨੂੰ ਬਚਾਉਂਦੇ ਬਚਾਉਂਦੇ ਉਹਨਾਂ ਦੇ ਬਾਂਹ ਤੇ ਵੀ ਲੱਗੀ, ਲੱਤ ਤੇ ਵੀ ਲੱਗੀ, ਅੱਖ ਤੇ ਵੀ ਵੱਜਾ ਰੋੜਾ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਕਾਫੀ ਜ਼ਿਆਦਾ, ਇਹਨਾਂ ਦੇ ਸ਼ੀਸ਼ੇ ਵੀ, ਟੈਂਕੀ ਵੀ ਪਾੜ ਗਈ। ਮਤਲਬ ਕਿ ਜਦੋਂ ਫਾਇਰ ਚਲਾਏ ਅਸੀਂ ਮਤਲਬ ਟੈਂਕੀਆਂ ਦੇ ਓਹਲੇ ਲੁਕੇ ਹਾਂ ਕਿ ਥਾਂ ਲੰਮੇ ਪਏ ਹਾਂ ਤੇ ਉਹਨਾਂ ਨੇ ਫਾਇਰ ਤਾਂਹ ਨੂੰ ਚਲਾਏ ਆ। ਹਾਂਜੀ।
ਕੀ ਮੰਗ ਕਰਦੇ ਜੀ ਹੁਣ ਪ੍ਰਸ਼ਾਸਨ?
ਅਸੀਂ ਇਹੀ ਮੰਗ ਕਰਦੇ ਕਿ ਉਹਨਾਂ ਨੂੰ ਜਲਦ ਤੋਂ ਜਲਦੀ ਗ੍ਰਿ- ਗ੍ਰਿਫਤਾਰ ਕੀਤਾ ਜਾਵੇ, ਇਨਸਾਫ ਚਾਹੀਦਾ ਸਾਨੂੰ। ਸਾਡੇ ਸਾਨੂੰ ਖਤਰਾ ਵਾ ਕਿਉਂਕਿ ਸਾਡੇ ਨਿੱਕੇ ਨਿੱਕੇ ਬੱਚੇ, ਸਾਡੇ ਬੰਦਿਆਂ ਨੇ ਕੰਮਾਂ ਤੇ ਵੀ ਜਾਣਾ ਵਾ ਸਾਰਿਆਂ ਨੇ। ਜੇ ਕੰਮ ਤੇ ਗਏ ਵੀ ਗਏ ਆ, ਉਹਨਾਂ ਦੇ ਮਗਰ ਕੱਲ ਗਏ ਆ। ਇਹ ਮੁੜ ਕੇ ਦੁਕਾਨ ਤੇ, ਸਾਡੇ ਮਤਲਬ ਕਿ ਬੇਟੇ ਦੀ ਦੁਕਾਨ ਹੈ ਉੱਥੇ ਕਟਿੰਗ ਦੀ, ਉੱਥੇ ਗਿਆ ਵਾ, ਕੰਮ ਤੇ ਗਿਆ, ਮਗਰ ਇਹ ਸਾਰੇ ਹਥਿਆਰ ਲੈ ਕੇ ਮੁੰਡੇ ਗਏ ਆ। ਇਹ ਲੁੱਕ ਕੇ ਬਚਿਆ ਵਾ ਮੁੰਡਾ।
ਅਸੀਂ ਇਹ ਆਨੇ ਆ ਵੀ ਇਹ ਜਿਹੜਾ ਇਹਨਾਂ ਅੱਗ- ਕੋਈ ਵੀ ਸਾਡੇ ਬੱਚਿਆਂ ਨੂੰ ਕੋਈ ਵੀ ਗੱਲ ਹੁੰਦੀ, ਅਸੀਂ ਇਹਨਾਂ ਦਾ ਨਾਂ ਲੱਗਣਾ ਚਾਹੀਦਾ ਵਾ।
ਸਾਨੂੰ ਕਹਿੰਦੇ ਅਜੇ ਵੀ ਮਤਲਬ ਇਹੀ ਗੱਲ ਕਹਿੰਦੇ ਆ
ਹਾਂਜੀ, ਅਜੇ ਵੀ ਇਹ ਕਹਿੰਦੇ ਵੀ ਅਜੇ ਅਸੀਂ ਗੋਲੀਆਂ ਚਲਾਉਣੀਆਂ ਵਾ।
ਕਿ ਤੁਸੀਂ ਲੁੱਕ ਕੇ ਰਹੋ, ਅਸੀਂ ਅਜੇ ਚਲਾਉਣੀ।
ਧਮਕੀਆਂ ਦਿੰਦੇ ਪਏ ਜੀ?
ਹਾਂਜੀ, ਧਮਕੀਆਂ ਦੇ ਰਹੇ ਬਹੁਤ ਜ਼ਿਆਦੀਆਂ ਕਿ ਕੰਮਾਂ ਤੇ ਵੀ ਜਾਣਗੇ ਤੇ ਅਸੀਂ ਫੜ ਲੈਣੇ ਜਿੱਥੇ ਸਾਨੂੰ ਮਿਲੇ।
ਧਮਕੀਆਂ ਦਿੰਦੇ ਆ। ਹਾਂਜੀ।
ਜੇ ਪਰ- ਪੁਲਿਸ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰਦੀ, ਫਿਰ ਕੀ ਇਹ ਕਰੋਗੇ ਤੁਸੀਂ?
ਧਰਨਾ ਲਾਵਾਂਗੇ।
ਹਾਂ ਜੀ।
ਕੁਲਦੀਪ ਸਿੰਘ ਭਾਈ ਜੀ।
ਕੁਲਦੀਪ ਸਿੰਘ ਜੀ, ਕੀ ਗੱਲ ਹੋਈ ਹੈ?
ਗੱਲ ਭਾਜੀ, ਸਾਡੇ ਘਰਾਂ ਗਾੜੀ ਆਣ ਕੇ ਖਲੋਂਦੇ ਆ, ਮੁੰਡੇ ਇਕੱਠੇ ਕਰ ਕਰਕੇ ਲਿਆਉਂਦੇ ਆ, ਇੱਥੇ ਆਣ ਕੇ ਕਦੀ ਹਿੱਚ ਹਿੱਚ ਕਰੀ ਜਾਂਦੇ ਆ, ਗੱਡੀ ਸਾਡੇ ਬੂਹੇ ਗਾੜੀ ਆਣ ਕੇ ਖਿਲਾਰਦੇ ਆ। ਤੇ ਇਹ ਹੈ ਸਾਡੇ ਪਿੰਡ ਦੇ ਹੀ ਮੁੰਡੇ ਆ ਜੀ।
ਕੌਣ ਲੋਕ ਆ ਉਹ? ਕੀ ਨਾਮ ਕੀ ਉਹਨਾਂ ਦਾ?
ਇੱਕ ਦਾ ਨਾਂ ਨਰਵੈਲ ਆ ਜੀ, ਸਹਵਾਗ ਆ, ਬੀਤਾ ਆ, ਆਪਣਾ ਹੁਸਨ ਆ। ਇਹ ਆ ਜਦੋਂ ਨਹੀਂ ਉਦੋਂ ਸਾਡੇ ਘਰ ਆਣ ਕੇ ਬੂਹਿਆਂ ਗਾੜੀ ਆਣ ਆਣ ਖਲੋਂਦੇ ਆ ਭਾਜੀ। ਅਸੀਂ ਇੱਕ ਦੋ ਵਾਰੀ ਡੱਕਿਆ ਵੀ ਆ, ਪਰ ਇਹ ਹਟਦੇ ਨਹੀਂ। ਕਿੰਨੀ ਵਾਰ ਇਹਨਾਂ ਨੂੰ ਬੋਲਿਆ ਕਿ ਨਾ ਇਦਾਂ ਕਰੋ, ਨਾ ਕਰੋ। ਸਾਡੇ ਘਰ ਆਣ ਕੇ ਇਹਨਾਂ ਨੇ ਦੋ ਤਿੰਨ ਵਾਰੀ ਬੰਦੇ ਵੀ ਪਵਾਤੇ ਆ, ਗੋਲੀਆਂ, ਔਰ ਕੱਲ ਪਿਸਟਲ ਤੱਕ ਇਹਨਾਂ ਦੇ ਕੋਲ ਹੀ, ਗੋਲੀਆਂ ਤੱਕ ਚਲਾ ਕੇ ਗਏ ਸਾਡੇ ਘਰ। ਪੁਲਿਸ ਵਾਲਿਆਂ ਨੇ ਅਜੇ ਤੱਕ ਉਹਨਾਂ ਨੂੰ ਫੜਿਆ ਨਹੀਂ, ਗ੍ਰਿਫਤਾਰ ਨਹੀਂ ਕਰਨ ਦੀ ਉਹਨਾਂ ਨੂੰ।
ਕੀ ਕੰਮ ਕੀ ਕਰਦੇ ਆ?
ਕੰਮ ਉਹ ਭਾਜੀ ਉਹ ਦੋ ਤੇ ਵਿਹਲੇ ਹੀ ਆ ਤੇ ਇੱਕ ਜਿਹੜਾ ਵਾ ਉਹ ਦੁਕਾਨ ਤੇ ਲੱਗਾ ਜੀ। ਹਾਂਜੀ।
ਹਾਂਜੀ ਸਰ, ਜਿਹੜਾ ਕੱਲ ਸਿੱਧਵਾਂ ਪਿੰਡ ਦੇ ਵਿੱਚ ਕਲੈਸ਼ ਹੋਇਆ ਵਾ, ਹੁਣ ਤੱਕ ਦੀ ਕੀ ਕਾਰਵਾਈ ਕੀਤੀ ਗਈ ਹੈ?
ਉਸ ਸੰਬੰਧ 'ਚ ਅਸੀਂ ਮੁਕੱਦਮਾ ਨੰਬਰ ਚਾਰ ਜਿਹੜਾ ਵਾ ਰਜਿਸਟਰਡ ਕਰ ਦਿੱਤਾ ਵਾ। ਰਜਿਸਟਰ ਕਰਕੇ ਅਸੀਂ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਬਾਈ ਨੇਮ ਪੰਜ ਬੰਦੇ ਨੇ, ਕੁਛ ਅਨਨਾਮ ਨੇ, ਤੇ ਜਲਦੀ ਜਿਹੜੇ ਅਸੀਂ ਦੋਸ਼ੀ ਅਰੈਸਟ ਕਰ ਲੈਣੇ।
ਅ, ਦੱਸਿਆ ਜਾ ਰਿਹਾ ਕਿ ਫਾਇਰਿੰਗ ਵੀ ਜਿਹੜੀ ਆ ਉਹ ਕੀਤੀ ਗਈ ਨੌਜਵਾਨਾਂ ਵੱਲੋਂ।
ਹਾਂ, ਉੱਥੇ ਜਿਹੜੀ ਇਨਵੈਸਟੀਗੇਸ਼ਨ ਕੀਤੀ, ਦੋ ਰਾਉਂਡ ਫਾਇਰ ਹੋਏ ਨੇ।
ਅ, ਲੜਾਈ ਦਾ ਕਾਰਨ ਕੀ ਰਿਹਾ ਵਾ?
ਐਕਚੁਅਲੀ ਉਹਦੇ 'ਚ ਇੱਕ ਜਿਹੜਾ ਨਰਵੈਲ ਸਿੰਘ ਨਾਂ ਦਾ ਆਦਮੀ ਹੈ ਨਾ, ਜਿਹਦਾ ਕੇਸ ਰਜਿਸਟਰ ਹੋਇਆ, ਉਹ ਉੱਥੇ ਕਾਰ ਜਿਹੜਾ ਮਦਈ ਮੁਕੱਦਮਾ ਵਾ ਆਪਣੇ ਕਵਲਜੀਤ ਸਿੰਘ, ਉਹਨਾਂ ਦੇ ਘਰ ਦੇ ਲਾਗੇ ਖੜ੍ਹੀ ਕਰਦਾ ਸੀ। ਉਸ ਗੱਲ ਤੋਂ ਇਹਨਾਂ ਦੀ ਥੋੜ੍ਹੀ ਜਿਹੀ ਆਪਸ ਵਿੱਚ ਚੱਲਦੀ ਸੀ।
ਦੱਸਿਆ ਜਾ ਰਿਹਾ ਕਿ ਗਾਣੇ ਗੂਣੇ ਲਗਾ ਕੇ ਜਿਹੜਾ ਵਾ ਉਹ ਉੱਚੀ ਆਵਾਜ਼ ਦੇ
ਨਹੀਂ, ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਸਾਰੀ, ਅਸੀਂ ਕਰ ਰਹੇ ਹਾਂ। ਫਿਲਹਾਲ ਤਾਂ ਜਿਹੜਾ ਵਾ ਇਹੀ ਆ, ਇਨਵੈਸਟੀਗੇਸ਼ਨ ਕਰ ਰਹੇ ਹਾਂ, ਜੋ ਜੋ ਵੀ ਇਨਵੈਸਟੀਗੇਸ਼ਨ ਚ ਆਊ ਉਹਦੇ ਮੁਤਾਬਕ ਕਾਰਵਾਈ।
ਸਾਰੇ ਉਹਨਾਂ ਨਾਲ ਪਹਿਲਾਂ ਵੀ ਝਗੜਾ ਹੋਇਆ ਹੈਗਾ ਜੀ, ਦੋ ਤਿੰਨ ਦਿਨ ਪਹਿਲਾਂ ਗੱਡੀਆਂ।
ਇਨਵੈਸਟੀਗੇਸ਼ਨ ਚੱਲ ਰਹੀ ਜੀ, ਉਹਦੇ ਬਾਰੇ ਜਿਹੜੀ ਸਾਰਾ ਮੈਟਰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਹਾਂ, ਡਿਊਰਿੰਗ ਇਨਵੈਸਟੀਗੇਸ਼ਨ ਜੋ ਵੀ ਹੋਊਗਾ ਉਹਨੂੰ।
ਮੈਂ ਕਿਹਾ ਕੋਈ ਰੇਡ ਰਾਡ ਕੀਤਾ ਜੀ ਦੋਸ਼ੀਆਂ
ਹਾਂਜੀ, ਕਰ ਰਹੇ ਹਾਂ ਜੀ, ਅਸੀਂ ਜਲਦੀ ਦੋਸ਼ੀ ਅਰੈਸਟ ਕਰ ਲਾਂਗੇ।
ਕਿੰਨੇ ਰਾਉਂਡ ਜਿਹੜੇ ਕਿੰਨੇ?